ਬਹੁਤ ਧੱਕਾ ਕੀਤਾ ਜੀ ਅੱਜ ਇਹਨਾਂ ਨੇ, ਬਹੁਤ ਡਾਂਗ ਫੇਰੀ।
ਕੋਈ ਨਹੀਂ, ਫੇਰ ਨਹੀਂ, ਕੋਈ ਨਹੀਂ।
ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਸਾਤੋਂ ਡਰਦੀਆਂ ਨੇ। ਇਹ ਸਰਕਾਰਾਂ ਕਰਦੀਆਂ ਕੀ?
ਇਹ ਜੀ ਸਾਡਾ ਪਹਿਲਾਂ ਤਾਂ ਜਿਹੜੀ ਪੀਟੀਸੀ ਨਿਊਜ਼ ਦੀ ਟੀਮ ਪਹੁੰਚੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡਾ 30 ਅਪ੍ਰੈਲ ਤੋਂ ਇੱਕ ਸ਼ਾਂਤਮਈ ਤਰੀਕੇ ਨਾਲ ਧਰਨਾ ਚੱਲ ਰਿਹਾ ਵਾ। ਇਸ ਦੇ ਵਿੱਚ ਅੱਗੇ ਵੀ ਇਹਨਾਂ ਨੇ, ਪੁਲਿਸ ਨੇ ਸਾਡੇ ਤੇ ਬਹੁਤ ਵੱਡਾ ਐਕਸ਼ਨ ਕੀਤਾ ਵਾ, ਪਰ ਅਸੀਂ ਉਸ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ। ਪਰ ਅੱਜ ਇਹਨਾਂ ਨੇ ਸਾਨੂੰ 4 ਵਜੇ, 4, 4:30 ਵਜੇ ਦੇ ਨੇੜੇ ਤੇੜ ਇਹਨਾਂ ਨੇ ਮਤਲਬ ਸਾਡਾ ਪਿੰਡ ਪੂਰੇ ਛਾਉਣੀ 'ਚ ਤਬਦੀਲ ਕਰਤਾ। ਸਾਡੇ ਮੇਨ ਆਗੂ ਇਹਨਾਂ ਨੇ ਚੱਕ ਲਏ। ਸਾਡੇ ਪਿੰਡ ਦੇ 15-20 ਬਜ਼ੁਰਗ ਤੇ ਬੀਬੀਆਂ ਤੇ ਨਾਲ ਮਤਲਬ ਨੌਜਵਾਨ, ਉਹਨਾਂ ਨੂੰ ਚੱਕ ਕੇ ਇਹ ਥਾਣੇ ਦੇ ਵਿੱਚ ਲੈ ਚੁੱਕੇ ਆ। ਸਾਨੂੰ ਇਹ ਨਹੀਂ ਪਤਾ ਉਹਨਾਂ ਨੂੰ ਅਜੇ ਕੀ ਕੀਤਾ, ਪਰਚੇ ਪਾਏ ਆ ਜਾਂ ਨਹੀਂ ਪਾਏ। ਦੂਸਰੀ ਗੱਲ, ਕਿਉਂਕਿ ਬਹੁਤ ਘਿਨਾਉਣੀ ਹਰਕਤ ਸਾਡੇ ਨਾਲ ਕੀਤੀ ਗਈ ਆ, ਕਿਉਂਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ। ਸਾਡੇ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਇਹਨਾਂ ਨੇ ਬਹੁਤ ਗਲਤ ਤਰੀਕੇ ਨਾਲ ਉੱਥੇ ਅਨਾਉਂਸਮੈਂਟ ਕਰਦੇ ਬਾਬੇ ਦੀਆਂ ਲੀਢਾਂ ਪੱਟੀਆਂ, ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਗਈ ਆ।
ਅਸੀਂ ਸਮੁੱਚੇ ਪੰਜਾਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ, ਪੂਰੇ ਵਰਲਡ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜੇ ਆਪਣੇ ਨਾਲ ਇਸ ਤਰ੍ਹਾਂ ਦਾ ਗੰਦਾ ਵਤੀਰਾ ਸਾਡੇ ਖਾੜੇ ਪਿੰਡ ਵਿੱਚ ਜਿਵੇਂ ਹੋ ਗਿਆ ਅੱਜ, ਜੇ ਇਸ ਤਰ੍ਹਾਂ ਦਾ ਹੋ ਗਿਆ ਤਾਂ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਸਾਹ ਲੈਣ ਲਈ ਕੋਈ ਵੀ ਮਤਲਬ ਤਰੀਕੇ ਨਾਲ ਆਪਾਂ ਨਹੀਂ ਜਿਉ ਸਕਦੇ।
ਇਹ ਫੈਕਟਰੀ ਦਾ ਵਿਰੋਧ ਤੁਸੀਂ ਕਿਉਂ ਕਰ ਰਹੇ ਹੋ? ਕੀ ਕਾਰਨ ਹੈ ਤੇ ਕਿਉਂ ਨਹੀਂ ਲੱਗਣ ਦੇਣੀ ਫੈਕਟਰੀ?
ਇਹ ਬਿਲਕੁਲ ਜੀ ਗ੍ਰੀਨ ਜ਼ੋਨ ਤੋਂ ਦੂਰ ਨਹੀਂ ਹੈਗੀ, ਨੇੜੇ ਆ, ਕਿਉਂਕਿ ਇਹਦੇ ਵਿੱਚ ਸਾਡੇ 300 ਮੀਟਰ ਦੇ ਦਾਇਰੇ ਦੇ ਵਿੱਚ ਤਕਰੀਬਨ 40-45 ਘਰ ਆਉਂਦੇ ਆ। ਇਸ ਕਰਕੇ ਅਸੀਂ ਲੱਗਣ ਨਹੀਂ ਦੇਣੀ ਚਾਹੁੰਦੇ, ਕਿਉਂਕਿ ਇਹਦੇ ਨਾਲ ਅਸੀਂ ਇਹ PAU ਦੀ ਮੀਟਿੰਗ ਦੇ ਵਿੱਚ ਸਾਬਤ ਕਰ ਚੁੱਕੇ ਆ ਕਿ ਇਹ ਆਉਣ ਵਾਲੇ ਸਮੇਂ 'ਚ, ਆਉਣ ਵਾਲੇ 10 ਸਾਲਾਂ ਨੂੰ ਇਹ ਕੈਂਸਰ ਦਾ ਰੂਪ ਧਾਰੂਗੀ ਤੇ ਇਸ ਕਰਕੇ ਅਸੀਂ ਮਤਲਬ ਇਹਨੂੰ ਨਹੀਂ ਲੱਗਣ
ਪੁਲਿਸ ਅਧਿਕਾਰੀਆਂ ਨੂੰ ਜਾਂ ਲੀਡਰਾਂ ਨੂੰ ਇਹ ਗੱਲਾਂ ਦੱਸੀਆਂ ਨਹੀਂ, ਫਿਰ ਅੱਜ ਇਹ ਧੱਕਾ ਕਿਉਂ ਹੋਇਆ?
ਸਾਡੀ ਜੀ ਹਾਈ ਕੋਰਟ ਦੇ ਵਿੱਚ 30 ਤਰੀਕ ਆ ਸਾਡੀ, ਉੱਥੇ ਕੋਈ ਹਾਈ ਕੋਰਟ ਨੇ ਸਾਨੂੰ ਕੋਈ ਆਰਡਰ ਨਹੀਂ ਕੀਤਾ ਵੀ ਪ੍ਰਸ਼ਾਸਨ ਨੂੰ ਵੀ ਇਹਨੂੰ ਚਲਾਓ ਜਾਂ ਨਾ ਚਲਾਓ। ਇਹ ਸਿਰਫ ਭਗਵੰਤ ਮਾਨ ਸਰਕਾਰ ਦੇ ਪੈਰੋਂ ਹੀ ਸਾਡੇ ਮਤਲਬ ਉੱਤੇ ਅਟੈਕ ਹੋਇਆ ਵਾ। ਇਹ ਬਹੁਤ ਗੰਦੀ ਸਰਕਾਰ ਆ, ਇਹਨੇ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਬੁਰੀ ਤਰ੍ਹਾਂ ਮਤਲਬ ਵੇਚਣ ਦੀ ਕੋਸ਼ਿਸ਼ ਕਰ ਰਹੀ ਆ, ਤਾਂ ਕਿ ਗੰਦੀਆਂ ਫੈਕਟਰੀਆਂ 40-45 ਫੈਕਟਰੀਆਂ ਲਾਊਗੀ, ਜਿਹਦੇ ਵਿੱਚ ਮਤਲਬ ਭੂਤੜੀ ਤੇ ਵੀ ਇਹਨਾਂ ਨੇ ਪਹਿਲਾਂ ਅਟੈਕ ਕੀਤਾ ਸੀ, ਉਹਨਾਂ ਨੇ ਦੁਬਾਰਾ ਧਰਨਾ ਉੱਥੇ ਲਾਤਾ। ਇਸ ਟਾਈਮ ਅਸੀਂ ਆਪਦੀ ਮਤਲਬ ਸੜਕ ਦੇ ਉੱਤੇ ਬੈਠੇ, ਆਪਦਾ ਸ਼ਾਂਤਮਈ ਤਰੀਕੇ ਦੇ ਵਿੱਚ ਬੈਠੇ ਆ, ਆਪਦੀ ਜ਼ਮੀਨ ਦੇ ਵਿੱਚ ਬੈਠੇ ਆ। 300 ਮੀਟਰ ਦੇ ਦਾਇਰੇ ਦੇ ਵਿੱਚ ਅਸੀਂ ਕੋਈ ਵੀ ਅੱਜ ਤੱਕ ਕੋਈ ਹੁੱਲੜਬਾਜ਼ੀ
ਜੇ ਅੱਜ ਇਹ ਸਾਰਾ ਧਰਨਾ ਚੱਕਿਆ ਜਾਊਗਾ, ਫਿਰ ਅੱਗੋਂ ਕੀ ਹੋਊਗਾ?
ਬਿਲਕੁਲ ਜੀ, ਇਹ ਧਰਨਾ ਪਹਿਲੀ ਗੱਲ ਤਾਂ ਚੱਕਿਆ ਹੀ ਨਹੀਂ ਜਾਣਾ, ਕਿਉਂਕਿ ਖਾੜੇ ਪਿੰਡ ਦਾ ਬਹੁਤ ਵੱਡਾ ਏਕਾ ਵਾ। ਖਾੜੇ ਦਾ ਧਰਨਾ ਚੱਕਣ ਲਈ ਇਹਨਾਂ ਨੂੰ ਲਾਸ਼ਾਂ ਦੇ ਉੱਤੋਂ ਹੀ ਲੰਘਣਾ ਪਊਗਾ। ਕਿਸੇ ਤਰ੍ਹਾਂ ਵੀ ਅਸੀਂ ਇਹਨਾਂ ਨੂੰ ਫੈਕਟਰੀ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਮਾਨ ਨਹੀਂ ਲਿਆਉਣ ਦੇਵਾਂਗੇ।
ਤਾਂ ਦੇਖਿਆ ਸੀ ਆਪਾਂ ਨੂੰ ਪਿੰਡ ਵਾਸੀ।
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਤੁਸੀਂ ਪ੍ਰਧਾਨ ਹੋ ਇਸ ਧਰਨੇ ਦੇ ਜੀ?
ਨਹੀਂ, ਮੇਰੇ ਮਾਤਾ ਜੀ ਪਿਛਲੀ ਟਰਮ ਦੇ ਵਿੱਚ ਸਰਪੰਚ ਸੀਗੇ। ਅਸੀਂ 25 ਮੈਂਬਰੀ ਸਾਡੀ ਇੱਕ ਕਮੇਟੀ ਬਣੀ ਆ, ਜਿਨ੍ਹਾਂ 'ਚ ਅਸੀਂ ਪੰਜ ਸੱਤ ਬੰਦੇ ਆਗੂ ਬਣ ਕੇ ਕੰਮ ਕਰ ਰਹੇ ਹਾਂ ਇਸ ਧਰਨੇ ਦਾ ਜੀ।
ਅੱਜ ਜਿਹੜੇ ਤੁਹਾਡੇ ਆਗੂ ਉਹ ਪੁਲਿਸ ਨੇ ਚੱਕੇ ਵੀ ਆ ਜੀ ਕੋਈ ਅਰੈਸਟ?
ਬਹੁਤ ਬੰਦੇ ਚੱਕੇ ਗਏ ਆ ਜੀ। ਜਦੋਂ ਸਾਨੂੰ ਇਹ ਪਤਾ ਲੱਗਿਆ, ਸਾਰੇ ਜਿਹੜੀ ਅਸੀਂ ਆਪਦਾ ਇੱਥੇ ਧਰਨੇ ਵਾਲੇ ਥਾਂ ਤੇ ਇਕੱਠੇ ਹੋ ਗਏ ਆ ਤੇ ਇਕੱਠ ਯਾਨੀ ਸਾਡੇ ਨਗਰ ਦਾ ਕਾਫੀ ਹੋ ਗਿਆ ਸੀਗਾ।
ਜਿਹੜੇ ਬੰਦੇ ਪੁਲਿਸ ਨੇ ਅਰੈਸਟ ਕੀਤੇ, ਉਹਨਾਂ ਦੇ ਬਾਰੇ ਪਤਾ ਤੁਹਾਨੂੰ ਕਿੱਥੇ
ਹਾਲੇ ਤੱਕ ਸਾਨੂੰ ਕੋਈ ਨਹੀਂ ਪਤਾ ਜੀ ਕਿੱਥੇ ਲੈ ਗਏ ਆ ਜਾਂ ਕਿੱਥੇ ਨਹੀਂ ਲੈ ਕੇ ਗਏ।
ਤੁਸੀਂ ਪੁਲਿਸ ਨਾਲ ਗੱਲ ਕੀਤੀ ਵੀ ਸਾਡੇ ਬੰਦੇ ਜਿਹੜੇ ਪਿੰਡ ਦੇ ਕਿੱਥੇ ਆ?
ਸਾਨੂੰ ਦੱਸ ਹੀ ਨਹੀਂ ਰਹੇ ਜੀ ਕੁਛ ਪੁਲਿਸ ਦਾ। ਅਸੀਂ ਦੇਖ ਹੀ ਰਹੇ ਹਾਂ, ਪੂਰਾ ਛਾਉਣੀ 'ਚ ਬਦਲਿਆ ਪਿਆ ਸਾਡਾ ਪਿੰਡ।
ਤੇ ਅੰਦਾਜ਼ਾ ਹੈ ਕਿੰਨੇ ਕੁ ਬੰਦੇ ਚੱਕੇ ਆ ਜੀ?
ਸਾਡੇ 15 ਬੰਦੇ ਦੇ ਲਗਭਗ ਚੱਕੇ ਗਏ ਜੀ, 15 ਜਾਂ 17 ਬੰਦੇ ਲਗਭਗ।
ਮਾਤਾਵਾਂ ਭੈਣਾਂ ਵੀ ਜੀ ਬੰਦੇ ਦੇ?
ਉਹਦੇ 'ਚ ਪੰਜ ਚਾਰ ਲੇਡੀਜ਼ ਵੀ ਆ।
ਕਿੰਨੇ ਵਜੇ ਪੁਲਿਸ ਨੇ ਘੇਰਿਆ ਪਿੰਡ ਨੂੰ ਅੱਜ?
ਸਾਨੂੰ ਲਗਭਗ 4 ਕੁ ਵਜੇ ਜੀ, 4:45, 4:30, 4:30 ਵਜੇ ਸਾਡੇ ਪਿੰਡ 'ਚ ਪੂਰੀ ਹਫੜਾ ਦਫੜੀ ਮਚ ਗਈ। ਸਾਰੇ ਜਿੰਨੇ ਗੁਰੂ ਘਰਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਅਨਾਉਂਸਮੈਂਟਾਂ ਵੀ ਕਰਨ ਤੋਂ ਬੰਦ ਕੀਤਾ, ਧੱਕਾ ਮੁੱਕੀ ਕੀਤੀ ਆ, ਪੂਰਾ ਯਾਨੀ ਕਿ ਧੱਕਾ ਕੀਤਾ। ਮੈਂ ਸਰਕਾਰ ਨੂੰ ਇਹ ਬਹੁਤ ਨਿੰਦਣਯੋਗ ਗੱਲ ਆ, ਜਿਹੜਾ ਸਾਡਾ ਸਾਲ ਹੋ ਗਿਆ ਧਰਨਾ ਚੱਲਦੇ ਨੂੰ, ਸ਼ਾਂਤਮਈ ਬੈਠੇ ਹਾਂ ਅਸੀਂ, ਆਪਦੀ ਜਗ੍ਹਾ 'ਤੇ ਬੈਠੇ ਹਾਂ, ਸਾਡਾ ਸਾਰਾ ਸ਼ੈੱਡ ਇਹਨਾਂ ਨੇ ਢਾਹ ਤਾ। ਸਾਡਾ ਜਿਹੜਾ ਜੋ ਵੀ ਸਾਡਾ ਆਪਦੀ ਪਰਸਨਲ ਪ੍ਰਾਪਰਟੀ ਦੇ ਵਿੱਚ ਬਣਿਆ ਹੋਇਆ ਸੀਗਾ, ਸਾਰਾ ਢਾਤਾ ਇਹਨਾਂ ਨੇ।
ਅੱਗੇ ਦੀ ਰਣਨੀਤੀ ਤੁਹਾਡੀ ਕੀ ਹੈ ਜੀ?
ਅੱਗੇ ਕੋਈ ਗੱਲ ਨਹੀਂ ਜੀ, ਜੇ ਇਹਨਾਂ ਨੇ ਢਾਤਾ, ਸਾਡਾ ਨਗਰ ਸਾਰਾ ਇਕੱਠਾ ਵਾ, ਅਸੀਂ ਜੋ ਵੀ ਆ ਅੱਗੇ ਫੈਸਲਾ ਜਿਵੇਂ ਸਾਡਾ ਨਗਰ ਦੀ ਸਹਿਮਤੀ ਹੋ ਗਈ, ਅਸੀਂ ਚੱਲਣ ਨਹੀਂ ਦੇਣੀ। ਜੇ ਚਾਹੇ ਜਿੰਨਾ ਮਰਜ਼ੀ ਜੋ ਲੈਣ, ਚਾਹੇ ਸਾਡਾ ਸਾਰੇ ਪਿੰਡ ਨੂੰ ਅਰੈਸਟ ਕਰ ਲੈਣ, ਕਿ ਇਹ ਤਾਂ ਹੈ ਨਹੀਂ ਜੀ ਕੋਈ ਰੋੜੀ ਤਾਂ ਹੈ ਨਹੀਂ ਵੀ ਚੱਕ ਕੇ ਸਿੱਟ ਦੇਣੀ ਆ। ਫੈਕਟਰੀ ਬਣਨੀ ਆ, ਬੜਾ ਟਾਈਮ ਲੱਗ ਜਾਣਾ, ਪਰ ਅਸੀਂ ਜਿੱਥੇ ਤੱਕ ਮਰਜ਼ੀ ਸਾਨੂੰ ਚਾਹੇ ਜੇਲ੍ਹਾਂ ਵੀ ਕੱਟਣੀਆਂ ਪੈ ਜਾਣ, ਕੁਛ ਕਰਨਾ ਪਵੇ, ਅਸੀਂ ਫੈਕਟਰੀ ਚੱਲਣ ਨਹੀਂ ਦੇਣੀ। ਸਾਡਾ ਇਹ ਪੂਰਾ ਸਾਡਾ ਟੋਟਲ 35-40 ਲੱਖ ਰੁਪਇਆ ਹੁਣ ਤੱਕ ਖਰਚਾ ਗਿਆ, ਜਿਹੜਾ ਅੱਜ ਸਾਡਾ ਨੁਕਸਾਨ 10 ਲੱਖ ਦਾ ਅੱਜ ਨੁਕਸਾਨ ਕਰਤਾ। ਜਿਹੜਾ ਸਾਡਾ ਉੱਥੇ ਸ਼ੈੱਡ ਸੁੱਡ ਪਾਏ ਸੀ, ਕਿਚਨ ਕੁਚਨ ਸਾਰਾ ਕੁਝ ਬਣਾਇਆ ਸੀ, ਸਾਡਾ ਆਪਦੇ ਥਾਂ 'ਚ ਪਾਈ, ਉਹ ਸਾਰਾ ਭੰਨ ਤੋੜ ਕਰਕੇ ਟਰੱਕਾਂ 'ਚ ਲੋਡ ਕਰ ਲਿਆ।
ਠੀਕ ਹੈ।
ਤੇ ਬਾਈ ਜੀ, ਇੱਕ ਜੀ ਜਿਹੜੀ ਸਰਕਾਰ ਉਮੀਦਾਂ ਨਾਲ ਪੰਜਾਬ ਵਾਸੀਆਂ ਨੇ ਬਣਾਈ ਸੀ ਤੇ ਉਹ ਸਰਕਾਰ ਕਿੰਨੀ ਉਮੀਦਾਂ ਦੇ ਖਰੇ ਉਤਰਦੀ ਦੇਖ ਰਹੀ ਹੈ?
ਸਰਕਾਰ ਤਾਂ ਜੀ ਅਸੀਂ ਜਿਹੜੀਆਂ ਉਮੀਦਾਂ ਨਾਲ ਬਣਾਈ ਸੀ, ਅਸੀਂ ਸਰਕਾਰ ਤੇ ਜਿਹੜੀਆਂ ਉਮੀਦਾਂ ਲਾਈਆਂ ਸੀ, ਉਹ ਕਹਿੰਦੇ ਸੀ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਗੀ, ਪਰ ਹੁਣ ਜਿਹੜਾ ਹੈਗਾ ਸਿਸਟਮ ਆ ਉਹ ਬੜਾ ਖਰਾਬ ਹੋ ਗਿਆ।
ਬੀਬੀ ਜੀ, ਜਿਸ ਤਰ੍ਹਾਂ ਕਿ ਸਰਕਾਰਾਂ ਦਾ ਕਹਿਣਾ ਕਿ ਜਿਹੜੀਆਂ ਫੈਕਟਰੀਆਂ ਚੱਲਣਗੀਆਂ, ਉਹਨਾਂ ਦੀਆਂ ਮਨਜ਼ੂਰੀਆਂ ਲਈਆਂ ਹੋਈਆਂ, ਉਹਦੇ ਬਾਰੇ ਤੁਹਾਡਾ ਕੀ ਹੈ ਖਿਆਲ ਆ ਹੁਣ?
ਜੀ, ਸਰਕਾਰਾਂ ਦੀਆਂ ਬੇਸ਼ੱਕ ਦੀ ਮਨਜ਼ੂਰੀਆਂ ਲਈਆਂ ਹੋਈਆਂ, ਪਰ ਅਸੀਂ ਆਪਦੇ ਪਿੰਡਾਂ 'ਚ ਫੈਕਟਰੀਆਂ ਨਹੀਂ ਲੱਗਣ ਦੇਵਾਂਗੇ। ਜੇ ਸਾਡੇ ਪਿੰਡਾਂ 'ਚ ਇਹ ਫੈਕਟਰੀਆਂ ਲੱਗਦੀਆਂ ਐ, ਸਾਡੇ ਪਿੰਡ ਦੇ ਵਿੱਚ ਬਿਮਾਰੀ ਫੈਲੂਗੀ, ਕੈਂਸਰ ਵਰਗੀ ਭਿਆਨਕ ਬਿਮਾਰੀ ਫੈਲੂਗੀ, ਫਿਰ ਅਸੀਂ ਕਿੱਥੇ ਜਾਵਾਂਗੇ? ਜੇ ਅਸੀਂ ਅੱਜ ਹੀ ਕੋਈ ਕਦਮ ਚੱਕਦੇ ਹਾਂ ਫੈਕਟਰੀਆਂ ਦੇ ਖਿਲਾਫ, ਅਸੀਂ ਰੋਸ ਮੁਜ਼ਾਹਰੇ ਕਰਦੇ ਹਾਂ, ਸਾਲ ਹੋ ਗਿਆ ਸਾਨੂੰ ਕਰਦੇ ਨੂੰ, ਪਰ ਅਸੀਂ ਐਵੇਂ ਕਰਦੇ ਰਹਾਂਗੇ, ਫੈਕਟਰੀਆਂ ਨਹੀਂ ਲੱਗਣ ਦੇਣੀਆਂ।
ਪਹਿਲਾਂ ਵੀ ਚੱਲ ਰਹੀਆਂ ਪੰਜਾਬ ਦੇ ਵਿੱਚ ਫੈਕਟਰੀਆਂ ਜੀ?
ਨਹੀਂ ਜੀ, ਇਹ ਪੰਜ ਥਾਈਂ ਲੱਗ ਰਹੀਆਂ। ਸਾਰੇ ਸਾਡੇ ਭੈਣ ਭਾਈਆਂ ਦਾ ਏਕਾ ਹੈ, ਜਿੰਨੇ ਥਾਈਂ ਹੋਰ ਥਾਈਂ ਵੀ ਲੱਗਦੀਆਂ, ਉਹ ਵੀ ਸਾਡੇ ਨਾਲ ਆ ਇਕੱਠੇ ਸਾਰੇ ਅਸੀਂ ਜਾਂਦੇ ਹਾਂ। ਜਿਹੜੀ ਆਪਣੀ ਤਰੀਕ ਪੈਂਦੀ ਉਹ ਤੇ ਵੀ ਅਸੀਂ ਜਾਂਦੇ ਹਾਂ। 30 ਤਰੀਕ ਨੂੰ ਤਰੀਕ ਸੀਗੀ ਤੇ ਪਰ ਇਹਨਾਂ ਨੇ ਉਦੋਂ ਪਹਿਲਾਂ ਹੀ ਆ ਕੇ ਸਾਡਾ ਸਾਰਾ ਪਿੰਡ ਸੀਲ।
ਜਿਸ ਤਰ੍ਹਾਂ ਦਾ ਲੱਗਦਾ ਸਰਕਾਰ ਦਾ ਜਿਹੜਾ ਰਵੱਈਆ, ਕਿ ਇਹ ਚਲਾ ਕੇ ਹਟਣਗੀਆਂ?
ਜੀ ਚਲਾ ਕੋਈ ਗੱਲ ਨਹੀਂ, ਅੱਜ ਸਾਡੇ ਨਾਲ ਪੁਲਿਸ ਧੱਕਾ ਕਰ ਜੂਗੀ, ਕੀ ਕਰ ਜੂ, ਪਿੰਡ ਤਾਂ ਇੱਥੇ ਹੀ ਆ ਨਾ, ਫੈਕਟਰੀ ਵੀ ਇੱਥੇ ਹੀ ਆ, ਅਸੀਂ ਕੱਲ੍ਹ ਨੂੰ ਫੇਰ ਲਾ ਲਾਂਗੇ। ਪਰ ਉਨੀ ਦੇਰ ਅਸੀਂ ਤਾਂ ਧਰਨੇ ਤੋਂ ਉੱਠਣਾ ਨਹੀਂ ਜਿੰਨੀ ਦੇਰ ਉਹਦਾ ਕੋਈ ਨਿਮੇੜਾ ਨਹੀਂ ਹੁੰਦਾ। ਲਿਖਤੀ ਤੌਰ ਤੇ ਸਾਨੂੰ ਸਰਕਾਰ ਦੇ ਦੇਵੇ ਜਾਂ ਇਹ ਫੈਕਟਰੀ ਦਾ ਮਾਲਕ ਦੇ ਦੇਵੇ, ਅਸੀਂ ਫੇਰ ਧਰਨਾ ਖਤਮ ਕਰਾਂਗੇ, ਉਸ ਤੋਂ ਪਹਿਲਾਂ ਅਸੀਂ ਨਹੀਂ ਉੱਠਣਾ। ਚਾਹੇ ਕਿੰਨਾ ਟਾਈਮ ਮਰਜ਼ੀ ਚੱਲੀ ਜਾਵੇ।
ਪਹਿਲਾਂ ਕਦੀ ਗੱਲ ਸਰਕਾਰਾਂ ਨਾਲ ਗੱਲਬਾਤ ਹੋਈ ਕਦੀ ਕਿਸੇ ਨਾਲ?
ਬਹੁਤ ਵਾਰੀ ਹੋਈ ਜੀ, ਪਰ ਕੋਈ ਸਿੱਟਾ ਨਹੀਂ ਨਿਕਲਿਆ, ਬੇਸਿੱਟਾ ਹੀ ਨਿਕਲਿਆ ਸਭ।
ਜਗਰਾਉਂ ਦੇ ਵਿਧਾਇਕ ਨੇ, ਉਹਨਾਂ ਨੂੰ ਮਿਲੇ ਸੀ ਤੁਸੀਂ ਜੀ ਇਸ ਮਸਲੇ ਤੇ?
ਹਾਂਜੀ, ਉਹਨਾਂ ਨੇ, ਵਿਧਾਇਕ ਨੇ ਤਾਂ ਸਾਡੀ ਇੱਕ ਦਿਨ ਵੀ ਸਾਰ ਨਹੀਂ ਲਈ ਜੀ। ਅਸੀਂ ਉਹ ਇੱਥੋਂ ਦੀ ਲੰਘਦੇ ਵੀ ਰਹੇ ਆ, ਮਾਣੂਕੇ ਉਹਨਾਂ ਦਾ ਪਿੰਡ ਆ ਬੀਬੀ ਜੀ, ਇੱਥੋਂ ਦੀ ਲੰਘਦੇ ਵੀ ਰਹੇ ਆ। ਅਸੀਂ ਖੁਦ ਵੀ ਉਹਨਾਂ ਦੀ ਕੋਠੀ ਦੇ ਮੂਹਰੇ ਜਾ ਕੇ ਧਰਨਾ ਵੀ ਲਾਇਆ, ਉਹਨਾਂ ਨੂੰ ਜਾਗਰੂਕ ਵੀ ਕੀਤਾ, ਪਰ ਉਹਨਾਂ ਨੇ ਸਾਡੀ ਇੱਕ ਵਾਰੀ ਵੀ ਸਾਰ ਨਹੀਂ ਲਈ।
ਪਰ ਜਿਸ ਤਰ੍ਹਾਂ ਉਹਨਾਂ ਨੇ ਵੋਟਾਂ ਲੈਣ ਤੋਂ ਪਹਿਲਾਂ ਕਹਿੰਦੇ ਵੀ ਆਮ ਲੋਕਾਂ ਦੀ ਆਵਾਜ਼ ਬਣਾਂਗੇ, ਕੀ ਉਹ ਆਵਾਜ਼ ਬਣ ਰਹੇ ਆ?
ਹਾਂਜੀ। ਨਹੀਂ ਨਹੀਂ ਜੀ, ਕੋਈ ਆਵਾਜ਼ ਨਹੀਂ ਬਣੀਗੀ। ਅਸੀਂ ਤਾਂ ਇਹ ਕਹਿੰਦੇ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਬਣਾਇਆ ਸੀ ਵੀ ਸਾਡੇ ਏਰੀਏ ਦੇ ਬਣਿਆ, ਸਾਡੀ ਕੋਈ ਹੈਲਪ ਹੋਊਗੀ, ਪਰ ਸਾਨੂੰ ਤਾਂ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਆ ਕੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗੀ। ਕਿਸੇ ਪਾਰਟੀ ਨੇ ਵੀ ਆ ਕੇ ਸਾਡਾ ਸਾਥ ਨਹੀਂ ਦਿੱਤਾ ਜੀ। ਇੱਕ ਸਾਲ ਹੋ ਗਿਆ ਧਰਨਾ ਚੱਲਦੇ ਨੂੰ, ਅਸੀਂ ਵੋਟਾਂ ਦਾ ਵੀ ਬਾਈਕਾਟ ਕੀਤਾ ਸੀਗਾ ਉਦੋਂ, ਸਾਰੇ ਪਿੰਡ ਨੇ ਕੀਤਾ। ਉਸ ਤੋਂ ਬਾਅਦ ਵੀ ਕੋਈ ਪਾਰਟੀ ਸਾਡੇ ਨਾਲ ਆ ਕੇ ਖੜੀ ਨਹੀਂ, ਕਿਸੇ ਨੇ ਆ ਕੇ ਸਾਡਾ ਕੋਈ ਤਕਲੀਫ ਨਹੀਂ ਸੁਣੀ।
ਠੀਕ ਹੈ ਜੀ।
ਹਾਂਜੀ।
ਇਹ ਗੱਲ ਵੀ ਇਹ ਸਾਡਾ ਸਾਲ ਤੋਂ ਇੱਕ ਤੋਂ ਸਾਡਾ ਚੱਲ ਰਿਹਾ, ਫੈਕਟਰੀ ਦੇ ਸਬੰਧ ਦੇ ਵਿੱਚ ਧਰਨਾ ਚੱਲ ਰਿਹਾ ਸੀ, ਬੈਠੇ ਹਾਂ। ਤੇ ਅੱਗੇ ਵੀ ਸਾਡਾ ਪੁਲਿਸ ਨਾਲ ਇੱਕ ਦੋ ਵਾਰੀ ਹੋਇਆ ਵਾ, ਮਤਲਬ ਐਰਕੀ ਇਹਨਾਂ ਨੇ ਕੁਝ ਜ਼ਿਆਦਾ ਸਾਡੇ ਨਾਲ ਜ਼ਬਰਦਸਤੀ ਕੀਤੀ ਆ, ਕਿਉਂਕਿ ਤੜਕੇ ਇਹ 4 ਦੇ ਕਰੀਬ ਸਾਡੇ ਮਤਲਬ ਪਿੰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਪੁਲਿਸ ਆ ਚੁੱਕੀ ਸੀਗੀ ਤੇ ਸਾਰਾ ਪਿੰਡ ਇਹਨਾਂ ਨੇ ਸੀਲ ਕਰ ਦਿੱਤਾ ਸਾਡਾ ਪਿੰਡ।
ਤੇ ਜਦੋਂ ਦਿਨ ਚੜ੍ਹਿਆ ਸਾਨੂੰ ਪਤਾ ਲੱਗਿਆ, ਮਤਲਬ ਥੋੜੇ ਬੰਦੇ ਸਾਡੇ ਸਾਰੇ ਧਰਨੇ ਦਾ ਟੈਂਟ ਟੁੰਟ ਪੱਟਤਾ ਇਹਨਾਂ ਨੇ ਜੀਸੀਬੀ ਨਾਲ, ਸਾਰਾ ਸਾਡਾ ਬਹੁਤ ਨੁਕਸਾਨ ਕਰਤਾ। ਤੇ ਅਸੀਂ ਜਦੋਂ ਉਧਰ ਦੀ ਦਿਮਾਗ ਕਿਸੇ ਪਾਸੇ ਦੀ ਸਾਨੂੰ ਇਹ ਲੰਘਣ ਨਹੀਂ ਦਿੱਤਾ ਜਾਂਦਾ ਸੀ। ਜਦੋਂ ਅਖੀਰ ਅਸੀਂ ਮਤਲਬ ਇੱਕ ਸਾਈਡ ਤੋਂ ਮੰਡੀ ਵਾਲੇ ਪਾਸੇ, ਸਾਡੇ ਪਿੰਡ ਦੇ ਵਿੱਚ ਮੰਡੀ ਆ ਅਨਾਜ ਮੰਡੀ, ਉਧਰਲੇ ਪਾਸੇ ਦੀ ਅਸੀਂ ਜਦੋਂ ਐਂਟਰ ਹੋਣ ਲੱਗੇ ਤਾਂ ਸਾਡੇ ਨਾਲ ਪੁਲਿਸ ਨੇ ਧੱਕਾ ਕੀਤਾ, ਸਾਡੇ ਡੰਡੇ ਮਾਰੇ, ਲਾਠੀ ਚਾਰਜ ਸਾਡੇ ਨਾਲ ਕੀਤਾ, ਸਾਡੇ ਕੱਪੜੇ ਪਾੜੇ, ਸਾਡੀਆਂ ਮਾਈਆਂ ਦੇ, ਸਾਡੀਆਂ ਬੀਬੀਆਂ ਭੈਣਾਂ ਦੇ, ਬਜ਼ੁਰਗਾਂ ਦੇ, ਸਾਡੇ ਨੌਜਵਾਨਾਂ ਦੇ, ਸਾਡੇ ਆਹ ਹਾਲਾਤ ਕੀਤੇ ਆ ਇਹਨਾਂ ਨੇ ਪ੍ਰਸ਼ਾਸਨ ਨੇ।
ਜੀ। ਤੇ ਤੁਸੀਂ ਮਤਲਬ ਲਗਾਤਾਰ ਵਿਰੋਧ ਕਰਦੇ ਹੋ, ਫੈਕਟਰੀ ਲੱਗਣ ਨਹੀਂ ਦੇਣੀ ਇਹ ਫੈਕਟਰੀ?
ਹਾਂਜੀ। ਨਹੀਂ, ਇਹ ਬਿਲਕੁਲ ਨਹੀਂ ਲੱਗਣ ਦੇਣੀ, ਚਾਹੇ ਸਾਡੇ ਡਾਂਗਾ ਮਾਰ ਕੇ ਸਿਰ ਪਾੜ ਦੇਣ, ਚਾਹੇ ਕੁਛ ਮਰਜ਼ੀ ਕਰ ਦੇਣ, ਅਸੀਂ ਇਹ ਫੈਕਟਰੀ ਕਿਸੇ ਹੱਦ ਤੱਕ ਨਹੀਂ ਲੱਗਣ ਦੇਵਾਂਗੇ।
ਪਿੰਡ ਦੇ ਪੰਚਾਇਤ ਮੈਂਬਰ ਵੀ
ਕੀ ਨਾਮ ਭਰਾ ਤੇਰਾ?
ਮੇਰਾ ਨਾਮ ਜੀ ਕਾਲਾ, ਮੈਂਬਰ ਪੰਚਾਇਤ ਹੈ ਮੈਂ ਜੀ।
ਇਹ ਤੁਸੀਂ ਜਿਹੜਾ ਦਿਖਾਉਂਦੇ ਹੋ ਕਿ ਲਾਠੀ ਚਾਰਜ ਵਗੈਰਾ ਹੋਇਆ?
ਹਾਂਜੀ, ਮੈਂ ਇਹਨਾਂ ਨੂੰ ਰੋਕੀ ਗਿਆ ਜੀ ਮੁਲਾਜ਼ਮਾਂ ਨੂੰ, ਮੈਂ ਕਿਹਾ ਜੀ ਡਾਂਗ ਨਾ ਚਲਾਇਓ, ਮੈਂ ਰੋਕਦਾ, ਮੈਂ ਸਾਰੀ ਸੰਗਤ ਰੋਕੀ ਹੋਈ ਸੀ ਮੇਰੀ ਜੀ। ਹਾਲਾਂਕਿ ਫੇਰ ਵੀ ਮਤਲਬ ਇਹਨਾਂ ਨੇ ਹੱਲਾ ਜੁੱਲਾ ਪੂਰਾ ਮਚਾਤਾ। ਮੈਂ ਬਹੁਤ ਕਿਹਾ, ਜਾਣੀ ਕਿ ਪਹਿਲੇ ਸ਼ੁਰੂਆਤ ਹੀ ਮੈਥੋਂ ਕੀਤੀ ਇਹਨਾਂ ਨੇ। ਇਹਨਾਂ ਨੇ ਡਾਂਗ ਮੇਰੇ ਇੱਕ ਤਾਂ ਇੱਥੇ ਚਿੱਤਰਾਂ ਤੇ ਮਾਰੀ ਡਾਂਗ, ਇੱਕ ਮੇਰੇ ਮੋਢੇ ਤੇ ਮਾਰੀ ਡਾਂਗ ਜੀ, ਮੈਨੂੰ ਸਿੱਟ ਲਿਆ। ਤਾਂ ਜਦ ਨੂੰ ਹੱਲਾ ਜੁੱਲਾ ਮੱਚ ਗਿਆ, ਭੱਜ ਦੌੜ ਮੱਚ ਗਈ ਜੀ, ਜਾਣੀ ਕਿ ਕਾਫੀ ਡਾਂਗਿਆਂ ਨਾਲ ਲਾਠੀ ਚਾਰਜ ਕੀਤਾ ਗਾ। ਹਾਂ ਜੀ, ਆਹ ਦੇਖੋ ਜੀ, ਮੇਰੇ ਨਾਲ ਸੀ ਮੁੰਡਾ ਇੱਕ, ਇਹਦੇ ਕਾਫੀ ਡਾਂਗਾ ਮਾਰੀਆਂ, ਇਹਦਾ ਕੱਪੜੇ ਪਾੜਤੇ ਇਹਦੇ।
ਇਸੇ ਪਿੰਡ 'ਚ ਹੀ ਰਹਿੰਦੀ ਹਾਂ, ਇਸ ਪਿੰਡ ਦੀ ਧੀ ਹਾਂ ਮੈਂ। ਤੇ ਇਹ ਜਿਹੜੀ ਫੈਕਟਰੀ ਸਾਡੇ ਪਿੰਡ ਦੇ ਵਿੱਚ ਲੱਗ ਰਹੀ ਹੈ, ਕਰੀਬ 30 ਤਰੀਕ ਹੈ ਸਾਡੀ ਕੋਰਟ ਦੇ ਵਿੱਚ ਤਰੀਕਾਂ ਚੱਲ ਰਹੀਆਂ ਨੇ। ਇਹਨੇ ਸਾਡੇ ਖਿਲਾਫ ਜਿਹੜਾ ਮੁਕੱਦਮਾ ਕੀਤਾ ਹੋਇਆ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਵਾ ਤੇ ਉਹਦੀ 30 ਤਰੀਕ ਹੈ ਜੀ। ਅੱਜ ਇਹ ਸਾਨੂੰ ਪੁਲਿਸ ਮੁਲਾਜ਼ਮ ਸਾਰੇ ਬਿਨਾਂ ਦੱਸੇ ਇੱਥੇ ਪਹੁੰਚੇ ਨੇ। ਸਵੇਰੇ 4 ਵਜੇ ਇਹਨਾਂ ਨੇ ਸਾਡੇ ਸੁੱਤੇ ਪਏ ਪਿੰਡ ਤੇ ਹਮਲਾ ਕੀਤਾ ਕਹਿ ਸਕਦੇ ਹਾਂ। ਸਾਡੇ ਗੁਰਦੁਆਰਿਆਂ ਦੇ ਵਿੱਚ ਗਏ, ਗ੍ਰੰਥੀਆਂ ਤੋਂ ਮਾਈਕ ਖੋਏ ਗਏ, ਗੁਰਦੁਆਰਿਆਂ 'ਚ ਅਨਾਉਂਸਮੈਂਟ ਨਹੀਂ ਕੀਤੀ ਜਾਣ ਦਿੱਤੀ ਇਹਨਾਂ ਨੇ। ਜਦੋਂ ਗ੍ਰੰਥੀ ਸਾਹਿਬ ਅਨਾਉਂਸਮੈਂਟ ਕਰਨ ਲੱਗੇ, ਇਹਨਾਂ ਨੇ ਮਾਈਕ ਖੋਇਆ। ਉਹਨਾਂ ਨੇ ਮਾਈਕ ਦੇ ਵਿੱਚ ਬੋਲਿਆ ਵੀ ਇਹ ਕੀ ਹਰਕਤ ਆ ਤੁਹਾਡੀ, ਤੁਸੀਂ ਕਿਉਂ ਮਾਈਕ ਖੋਹ ਰਹੇ ਹੋ? ਸਾਡਾ ਪਿੰਡ ਇਕੱਠਾ ਹੋ ਰਿਹਾ ਤਾਂ ਫਿਰ ਇਹਦੇ ਵਿੱਚ ਤੁਹਾਨੂੰ ਕੀ ਇਤਰਾਜ਼ ਆ? ਇਹਨਾਂ ਨੇ ਸਾਡਾ ਸ਼ੈੱਡ ਢਾਇਆ ਇੱਥੇ ਆ ਕੇ। ਜੇ ਇਹ
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕੇਸ ਚੱਲ ਰਿਹਾ ਕੋਰਟ ਤੋਂ, ਕੋਈ ਸਟੇ ਵਗੈਰਾ ਹੈਗੀ ਤੁਹਾਡੇ ਕੋਲ ਜੀ?
ਨਹੀਂ, ਫਿਲਹਾਲ ਤੱਕ ਇਹ ਚੱਲ ਰਹੀ ਹੈ, ਤਰੀਕ ਪਈ ਹੋਈ ਹੈ ਜੀ, 30 ਤਰੀਕ ਹੈ, 30 ਅਪ੍ਰੈਲ ਹੈ। 30 ਤਰੀਕ ਨੂੰ ਜਿਹੜੀ ਕੋਰਟ ਦੇ ਵਿੱਚ ਹੈਗੀ ਹੈ ਤਰੀਕ, ਉੱਥੇ ਜਾਣਾ ਵਾ। ਤੇ ਇਹਨਾਂ ਨੇ 30 ਤਰੀਕ ਤੋਂ ਪਹਿਲਾਂ ਸਾਡੇ ਤੇ ਹਮਲਾ ਕੀਤਾ। ਇਹ ਕਹਿੰਦੇ ਨੇ ਕਿ ਸਾਡੇ ਕੋਲ ਹਾਈ ਕੋਰਟ ਦੇ ਆਰਡਰ ਨੇ। ਕਿ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਕਿਹੜਾ ਹਾਈ ਕੋਰਟ ਹੈ ਜਿਹੜਾ ਕਹਿੰਦਾ ਕਿ ਤੁਸੀਂ 4 ਵਜੇ ਸੁੱਤੇ ਪਏ ਲੋਕਾਂ ਦੇ ਉੱਤੇ ਜਾ ਕੇ ਹਮਲਾ ਕਰੋ?
ਕੀ ਲੱਗਦਾ ਤੁਹਾਨੂੰ ਕਿ ਜਿਹੜਾ ਸਰਕਾਰ ਦੀ ਨੀਤੀ ਹੈ ਕਿ 30 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਖਤਮ ਕਰਾਉਣਾ ਧਰਨਾ?
ਇਹ ਚਾਹੁੰਦੇ ਨੇ ਜੀ, ਹਾਂਜੀ ਬਿਲਕੁਲ, ਇਹ ਚਾਹੁੰਦੇ ਨੇ ਕਿ ਧਰਨਾ ਖਤਮ ਕੀਤਾ ਜਾਵੇ ਤੇ ਫੈਕਟਰੀ ਨੂੰ ਚਾਲੂ ਕੀਤਾ ਜਾਵੇ। ਇਹ ਸਰਕਾਰ ਇੱਕ ਬੰਦੇ ਦੇ ਕਰਕੇ ਇੰਨੀ ਪੁਲਿਸ ਫੋਰਸ ਸਾਡੇ ਉੱਤੇ ਭੇਜ ਰਹੀ ਨੇ ਤੇ ਇਹ ਜਿਹੜੇ ਸਾਡੇ ਪਿੰਡ ਦੇ ਲੋਕ ਬੈਠੇ ਨੇ, ਇਹਨਾਂ ਦਾ ਇੱਥੇ ਕੋਈ ਨਹੀਂ, ਕੁਛ ਨਹੀਂ। ਇਹ ਫੋਰਸ ਸਾਡੇ ਨਾਲ ਨਹੀਂ ਖੜੀ ਹੋ ਰਹੀ, ਇਹ ਸਿਰਫ ਇੱਕ ਕਾਰਪੋਰੇਟ ਘਰਾਣੇ ਦੀ ਖਾਤਰ ਖੜੀ ਹੋ ਰਹੀ।
ਇਹ ਕਿੰਨੇ ਵਜੇ ਦੀ ਗੱਲ ਆ ਜੀ ਸਵੇਰ ਦੀ ਜੀ?
ਸਵੇਰੇ 4 ਵਜੇ ਪੁਲਿਸ ਨੇ ਹਮਲਾ ਕੀਤਾ ਜੀ ਅੱਜ ਤੜਕੇ।
ਅੱਜ ਜਿਹੜੇ ਬੱਚੇ ਆ, ਜਿਹੜੇ ਪਿੰਡ ਦੇ ਬੱਚੇ ਆ, ਸਕੂਲਾਂ 'ਚ ਗਏ ਆ?
ਨਹੀਂ ਜੀ, ਸਕੂਲਾਂ ਦੀਆਂ ਵੈਨਾਂ ਨੂੰ ਵੀ ਨਹੀਂ ਜਾਣ ਦਿੱਤਾ ਗਿਆ, ਰੋਕਿਆ ਗਿਆ ਵਾ। ਤੇ ਪਿੰਡ ਦੇ ਵਿੱਚੋਂ ਜਿਹੜੇ ਜਿਵੇਂ ਅਸੀਂ ਆ ਰਹੇ ਸੀਗੇ ਤਾਂ ਸਾਨੂੰ ਵੀ ਰਾਹਾਂ ਦੇ ਵਿੱਚ ਰੋਕਿਆ ਗਿਆ ਸੀ, ਖੇਤਾਂ ਵਿੱਚੋਂ ਦੀ ਹੁੰਦੇ ਹੋਏ ਆਏ ਆ। ਪੁਲਿਸ ਨੇ ਸਾਡੇ ਤੇ ਲਾਠੀ ਚਾਰਜ ਵੀ ਕੀਤਾ।
ਸਾਡੇ ਦੋ ਤਿੰਨ ਬੰਦਿਆਂ ਦੇ ਡਾਂਗਾਂ ਮਾਰੀਆਂ, ਉਹ ਬਜ਼ੁਰਗ ਵੀ ਨੇ ਤੇ ਉਹਨਾਂ ਦੇ ਡਾਂਗਾਂ ਵੀ ਵੱਜੀਆਂ, ਕਈਆਂ ਦੇ ਆਪਰੇਟ ਹੋਏ ਨੇ। ਤੁਹਾਨੂੰ ਪਤਾ ਹਰੇਕ ਨੂੰ ਕੋਈ ਨਾ ਕੋਈ
ਜਿਹੜਾ ਹੁਣ ਪਿੰਡ ਦੀਆਂ ਜਿੰਨੀਆਂ ਬੀਬੀਆਂ ਸਾਰੀਆਂ ਇੱਥੇ ਧਰਨੇ ਤੇ ਬੈਠੀਆਂ ਹੈਗੀਆਂ, ਰੋਟੀ ਪਾਣੀ ਦਾ ਬੱਚਿਆਂ ਦਾ ਕਿਵੇਂ ਦਾ ਹੈ?
ਕੁਛ ਨਹੀਂ, ਬਿਲਕੁਲ ਨਹੀਂ। ਸਵੇਰ ਦਾ ਕਿਸੇ ਨੇ ਚਾਹ ਵੀ ਨਹੀਂ ਪੀਤੀ ਹੈ। ਜਦੋਂ ਦਾ ਪਤਾ ਲੱਗਿਆ, ਅਸੀਂ ਸਿਰਫ ਫੋਨਾਂ ਤੇ ਇੱਥੇ ਤੱਕ ਪਹੁੰਚੇ ਹਾਂ, ਕਿਸੇ ਨੇ ਚਾਹ ਤੱਕ ਨਹੀਂ ਪੀਤੀ। ਰੋਟੀ ਪਾਣੀ ਅੱਗੇ ਵੀ ਸਾਡੇ ਗੁਰਦੁਆਰੇ ਚੋਂ ਹੀ ਆਉਂਦਾ ਇੱਥੇ, ਤਾਂ ਹੁਣ ਵੀ ਇੱਥੇ ਪਹੁੰਚੂਗਾ, ਸਾਨੂੰ ਉਸ ਗੱਲ ਨਾਲ ਕੋਈ ਇਤਰਾਜ਼ ਨਹੀਂ। ਅਸੀਂ ਨਹੀਂ ਵੀ ਖਾਵਾਂਗੇ।
ਪਰ ਲੱਗਦਾ ਤੁਹਾਨੂੰ ਕਿ ਪੁਲਿਸ ਇਸ ਟਾਈਮ ਰੋਟੀ ਪਾਣੀ ਤੁਹਾਨੂੰ ਆਉਣ ਦਊਗੀ?
ਨਹੀਂ ਵੀ ਆਉਣ ਦਊਗੀ, ਸਾਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਮਰਨਾ ਮਨਜ਼ੂਰ ਆ। ਅੱਜ ਸਾਡੇ ਤੇ ਡਾਂਗਾਂ ਚੱਕਦੇ ਆ, ਸਾਡੇ ਗੋਲੀਆਂ ਮਾਰ ਸਕਦੇ ਆ, ਪਰ ਅਸੀਂ ਇਹ ਫੈਕਟਰੀ ਇੱਥੇ ਨਹੀਂ ਲੱਗਣ ਦਿਆਂਗੇ।
ਠੀਕ ਹੈ ਜੀ।
ਕਿਸੇ ਵੀ ਹਾਲਤ ਦੇ ਵਿੱਚ ਸਾਡੇ ਪਿੰਡ ਦਾ ਇਹ ਪੂਰਾ ਏਕਾ, ਇਹ ਫੈਕਟਰੀ ਇੱਥੇ ਨਹੀਂ ਲੱਗੂਗੀ। ਚਾਹੇ ਸਾਨੂੰ ਗੋਲੀਆਂ ਖਾਣੀਆਂ ਪੈਣ, ਮਰਨਾ ਪਵੇ, ਅਸੀਂ ਮਰਾਂਗੇ। ਜੇ ਫੈਕਟਰੀ ਲੱਗੂ ਤਾਂ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਲੱਗੂ।
ਠੀਕ ਹੈ ਜੀ, ਠੀਕ। ਕੀ ਨਾਮ ਹੈ ਜੀ?
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੀਪ ਕੌਰ ਆ। ਇਹ ਜਿਹੜੀ ਫੈਕਟਰੀ ਆ, ਸਾਡੇ ਬਿਲਕੁਲ ਰਿਹਾਇਸ਼ੀ ਖੇਤਰ ਦੇ ਕੋਲ ਲੱਗ ਰਹੀ ਆ। ਵੈਸੇ ਤਾਂ ਕਹਿੰਦੇ ਆ ਵੀ ਇਹ ਨੇੜੇ ਇੰਨੀ ਲੱਗ ਨਹੀਂ ਸਕਦੀ, ਜਿੰਨਾ ਏਰੀਆ ਉਹਨਾਂ ਨੇ ਕਿਹਾ ਵਾ ਲਿਮਟ ਦਾ, ਉਹਦੇ ਨੇੜੇ ਸਾਡੇ 35 ਤੋਂ 40 ਘਰ ਆਉਂਦੇ ਆ। ਬਿਲਕੁਲ ਕਰੀਬ ਸਾਡੇ ਜਿਹੜਾ ਸਕੂਲ ਆ ਪ੍ਰਾਇਮਰੀ, ਉਹ ਆ ਰਿਹਾ ਵਾ। ਸਾਨੂੰ ਸਾਡੇ ਬੱਚਿਆਂ ਦੀਆਂ ਜਾਨਾਂ ਚਾਹੀਦੀਆਂ ਨੇ, ਇਹ ਗੰਦੀ ਫੈਕਟਰੀ ਨਹੀਂ ਚਾਹੀਦੀ। ਸਾਡੇ ਤੇ ਅੱਜ ਲਾਠੀ ਚਾਰਜ ਹੋਇਆ, ਸਾਡੇ ਜਿਹੜੇ ਕਮੇਟੀ ਮੈਂਬਰ ਆ ਉਹ ਘਰਾਂ ਤੋਂ ਚੱਕੇ ਗਏ ਆ, ਸਾਨੂੰ ਘਰੋਂ ਨਿਕਲਣਾ ਵੀ ਅੱਜ ਬੰਦ ਕੀਤਾ ਗਿਆ। ਸਾਡੇ ਨੂੰ ਇੱਥੇ ਤੱਕ ਪਹੁੰਚਣਾ ਵੀ ਬਹੁਤ ਮੁਸ਼ਕਲ ਕਰਤਾ ਸੀ ਪੁਲਿਸ ਨੇ। ਅੱਜ ਸਾਡੇ ਨਾਲ ਰਫ ਲੈਂਗੁਏਜ ਦੇ ਵਿੱਚ ਗੱਲ ਕੀਤੀ ਗਈ ਆ, ਮੁਲਾਜ਼ਮਾਂ ਨੇ ਬਹੁਤ ਸਾਡੇ ਨਾਲ ਰਫ ਲੈਂਗੁਏਜ 'ਚ ਗੱਲ ਕੀਤੀ ਆ। ਕਹਿੰਦੇ ਸੀ ਜਾਂ ਘਰਾਂ ਨੂੰ ਵਾਪਸ ਜਾਓ ਜਾਂ ਫਿਰ ਗੱਡੀਆਂ 'ਚ ਬੈਠੋ। ਅਸੀਂ ਗੱਡੀਆਂ 'ਚ ਬੈਠਣ ਨੂੰ ਵੀ ਤਿਆਰ ਸੀ, ਸਾਨੂੰ ਕੋਈ ਡਰ ਨਹੀਂ ਹੈਗਾ, ਪਰ ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ।
ਜਦੋਂ ਭੈਣ ਜੀ ਇਹ ਫੈਕਟਰੀ ਇੱਥੇ ਲੱਗਣ ਲਈ ਜ਼ਮੀਨ ਜਮੂਨ ਲਈ ਸੀ, ਉਦੋਂ ਪਿੰਡ ਵਾਲਿਆਂ ਨੂੰ ਪਤਾ ਨਹੀਂ ਸੀ ਇਸ ਬਾਰੇ?
ਨਹੀਂ, ਉਦੋਂ ਉਹਨਾਂ ਨੇ ਕਿਹਾ ਸੀ ਮੱਕੀ ਦਾ ਅਚਾਰ ਪਾਇਆ ਜਾਊ, ਬਿਜ਼ਨਸ ਕਿਹਾ ਗਿਆ ਸੀਗਾ, ਪਰ ਇਹ ਨਹੀਂ ਦੱਸਿਆ ਗਿਆ ਕਿ ਬਿਜ਼ਨਸ ਕਰਨਾ ਕੀ ਹੈ ਇੱਥੇ। ਕਿਸੇ ਨੂੰ ਕੋਈ ਪਤਾ ਨਹੀਂ ਸੀਗਾ।
ਮਤਲਬ ਪਿੰਡ ਵਾਲੇ ਦਾ ਏਕਾ ਵੀ ਫੈਕਟਰੀ ਨਹੀਂ ਲੱਗਣ ਦਿੱਤੀ
ਨਹੀਂ, ਫੈਕਟਰੀ ਕਿਸੇ ਹੱਦ ਤੱਕ ਨਹੀਂ ਅਸੀਂ ਲੱਗਣ ਦੇਣੀਗੀ। ਜੇ ਫੈਕਟਰੀ ਲੱਗੂ, ਸਾਡੀਆਂ ਲਾਸ਼ਾਂ ਵਿਛਣਗੀਆਂ, ਫੇਰ ਹੀ ਫੈਕਟਰੀ ਲੱਗੂਗੀ, ਨਹੀਂ ਫੈਕਟਰੀ ਨਹੀਂ ਲੱਗੂ।
ਜਿਵੇਂ ਅੱਜ ਸ਼ੈੱਡ should police ਨੇ ਢਾਹ ਤੇ ਤੁਸੀਂ ਦੱਸਿਆ ਕਿ ਜੇ ਹੁਣ ਦੁਬਾਰਾ ਇਹ ਧਰਨਾ ਖਤਮ ਕਰਨਗੇ, ਕੀ ਕਰੋਗੇ ਪਿੰਡ ਵਾਲੇ?
ਜੀ। ਕੋਈ ਗੱਲ ਨਹੀਂ, ਅਸੀਂ ਫੈਕਟਰੀ ਉੱਥੇ ਫੈਕਟਰੀ ਦੇ ਮੂਹਰੇ ਜਿਹੜੀ ਜ਼ਮੀਨ ਪਈ ਆ, ਉੱਥੇ ਅਸੀਂ ਦੁਬਾਰਾ ਧਰਨਾ ਲਾਵਾਂਗੇ, ਸ਼ੈੱਡ ਵੀ ਨਵਾਂ ਪਾਵਾਂਗੇ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਸਾਰਾ ਪਿੰਡ ਸਾਡੇ ਨਾਲ ਆ, ਸਾਰੇ ਪਿੰਡ ਦਾ ਏਕਤਾ।
ਠੀਕ ਹੈ ਜੀ।
ਠੀਕ ਹੈ
ਜੀ।
ਭਾਈ ਜੀ, ਆਪਣਾ ਨਾਮ ਕੀ ਹੈ ਜੀ?
ਨਾਮ ਮੇਰਾ ਰਾਜਾ ਗਾ।
ਹਾਂਜੀ।
ਰਾਜਾ ਮਿਸਤਰੀ ਕਹਿੰਦੇ ਆ। ਤੇ ਆਹ ਦੇਖੋ, ਉੱਥੋਂ ਅਸੀਂ ਮੰਨ ਲਓ ਵੀ ਆਉਂਦੇ ਸੀਗੇ ਧਰਨੇ ਤੇ, ਕੋਈ ਇਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾਗਾ। ਇਹ ਚੁੱਪ ਕਰਕੇ ਜਾਣੀ ਮੰਨ ਲਓ ਵੀ ਉੱਥੇ ਡਾਂਗਾਂ ਲੱਗ ਗਏ ਮਾਰਨ ਬੰਦਿਆਂ ਦੇ। ਆਹ ਹੁਣ ਮੇਰੇ ਵੀ ਇਹਨਾਂ ਨੇ ਦੋ ਡਾਂਗਾਂ ਮਾਰੀਆਂ। ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਮੰਨ ਲਓ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ, ਜਿਹੜਾ ਕੁਛ ਮਰਜ਼ੀ ਕਰ ਲੈਣ, ਠੀਕ ਆ, ਮਾਰ ਦੇਣ, ਗੋਲੀਆਂ ਚਲਾ ਦਿੰਦੇ, ਗੋਲੀਆਂ ਮਾਰ ਦਿੰਦੇ। ਮੈਂ ਤਾਂ ਉਹਨੂੰ ਕਿਹਾ, ਯਾਰ ਮਾਰ ਦੇ ਸਾਨੂੰ ਤੂੰ, ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ ਗੀ। ਠੀਕ ਆ ਨਹੀਂ? ਸਾਰੇ ਪਿੰਡ ਦਾ ਏਕਾ, ਸਾਰਾ ਪਿੰਡ ਇਕੱਠਾ, ਵੀ ਕੀ ਕਰ ਲਓਗੇ ਤੁਸੀਂ? ਕੁਛ ਨਹੀਂ ਕਰ ਸਕਦੇ ਗੇ। ਬਸ ਆਹੀ ਬੇਨਤੀ ਹੈ ਸਾਡੀ, ਹੋਰ ਕੀ ਹੈ?
ਠੀਕ ਹੈ ਜੀ, ਠੀਕ।
ਹਾਂਜੀ ਮਾਤਾ ਜੀ, ਕੀ ਨਾਮ ਆ?
ਸੁਰਿੰਦਰ ਕੌਰ।
ਇਹ ਜਿਹੜਾ ਪਿੰਡ ਦੇ ਵਿੱਚ ਅੱਜ ਪੁਲਿਸ ਵੱਲੋਂ ਲਾਇਆ ਗਿਆ ਵਾ, ਪਿੰਡ ਘੇਰਿਆ ਹੋਇਆ, ਕੀ ਕਾਰਨ ਹੈ?
ਇਹ ਜਿਹੜੇ ਸਾਡੇ ਪਿੰਡ ਦੇ ਵਿੱਚ ਬਹੁਤ ਘੱਟ ਏਰੀਏ ਦੇ ਵਿੱਚ ਇਹ ਹੈਗਾ ਨਾ, ਪਤਾ ਕੀ ਗੱਲ ਆ, 50 ਘਰ ਆਉਂਦੇ ਆ ਇੱਥੇ ਨਹੀਂ ਲੱਗ ਸਕਦੀ ਹੈਗੀ ਏਰੀਏ ਦੇ ਵਿੱਚ ਫੈਕਟਰੀ, ਤੇ ਅਸੀਂ ਇਹਦਾ ਪੂਰਾ ਡਟ ਕੇ ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ।
ਜਿਵੇਂ ਕਿ ਅੱਜ ਕੱਲ੍ਹ ਜਵਾਕ ਪੜ੍ਹੇ ਲਿਖੇ ਆ, ਬਾਕੀ ਵੀ ਸਾਰੇ ਪੜ੍ਹੇ ਲਿਖੇ ਆ, ਕੋਈ ਸਟੱਡੀ ਕੀਤੀ ਹੈ ਇਹਦੇ ਬਾਰੇ ਵੀ ਇਹ ਕੀ ਨੁਕਸਾਨ ਹੈ ਇਹਦਾ?
ਇਹਦੇ ਨੁਕਸਾਨ ਬਹੁਤ ਜ਼ਿਆਦਾ ਹੀ ਆ। ਪਹਿਲਾਂ ਤਾਂ ਮੱਖੀਆਂ ਮੱਛਰਾਂ ਨੇ ਨਹੀਂ ਸਾਨੂੰ ਟਿਕਣ ਦੇਣਾ ਹੈਗਾ, ਤੇ ਇਹ 100 ਮੀਟਰ ਦੇ ਘੇਰੇ ਤੋਂ ਘੱਟ ਵਾ ਇਹ, ਉਹਦੇ ਵਿੱਚ ਨਹੀਂ ਆਉਂਦੀ ਹੈਗੀ।
ਜੇ ਸਰਕਾਰਾਂ ਕਹਿੰਦੀਆਂ ਕਿ ਇਹ ਬਿਲਕੁਲ ਸਹੀ ਹੈ, ਇਹਦੇ 'ਚ ਕੋਈ ਹੈ ਨਹੀਂ, ਇਹ ਜੀ ਕੋਈ ਗੈਸ ਨਹੀਂ ਨਿਕਲਣੀ, ਕੋਈ ਨੁਕਸਾਨ ਨਹੀਂ।
ਸਰਕਾਰਾਂ ਦਾ ਕਹਿਣ ਦੀ ਗੱਲ ਵਾ ਇਹ, ਸਾਨੂੰ ਪਤਾ ਕੀ ਨੁਕਸਾਨ ਹੋਣੇ ਆਗੇ। ਇਹ ਪੰਜਾਬ ਨੂੰ ਕਿਉਂ ਚੁਣਦੇ ਆ? ਗੁਜਰਾਤ ਦੇ ਵਿੱਚ ਲਾਉਣ, ਹੋਰ ਸੂਬੇ ਵੀ ਹੈਗੇ ਆ, ਪੰਜਾਬ ਨੂੰ ਮਾਰਨਾ ਚਾਹੁੰਦੇ ਆ। ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਆ।
ਇਹ ਕੀ ਕਹਿ ਸਕਦੇ ਆ ਵੀ ਸਰਕਾਰ, ਸੈਂਟਰ ਸਰਕਾਰ ਦੀ ਗੱਲ ਹੈ ਜਾਂ ਪੰਜਾਬ ਸਰਕਾਰ ਦੀ?
ਸੈਂਟਰ ਸਰਕਾਰ ਦੀ ਗੱਲ ਆ, ਪੰਜਾਬ ਸਰਕਾਰ ਨਾਲ ਰਲੀ ਹੋਈ ਹੈਗੀ। ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਦੇ ਹੈਗੇ।
ਇਹ ਜਿਹੜੀ ਜ਼ਮੀਨ ਤੇ ਲੱਗ ਰਹੀ, ਉਹ ਪਿੰਡ ਦੀ ਉਹ ਜ਼ਮੀਨ ਸੀਗੀ?
ਨਹੀਂ, ਇਹ ਹਾਂਜੀ ਪਿੰਡ ਦੀ ਜ਼ਮੀਨ ਸੀ, ਇਹਨੇ ਲਈ ਆ। ਪਹਿਲਾਂ ਸਾਨੂੰ ਭੁਲੇਖੇ ਦੇ ਵਿੱਚ ਰੱਖਿਆ ਵੀ ਅਸੀਂ ਇਹ ਮੱਕੀ ਦੇ ਅਚਾਰ ਵਾਸਤੇ ਲਈ ਆ, ਬਾਅਦ ਦੇ ਵਿੱਚ ਸਾਨੂੰ ਪਤਾ ਲੱਗਿਆ। ਫਿਰ ਉਸ ਦਿਨ ਤੋਂ ਸਾਨੂੰ ਸਾਲ ਹੋ ਗਿਆ ਧਰਨੇ ਤੇ ਬੈਠੇ।
ਜਿਹੜਾ ਫੈਕਟਰੀ ਦਾ ਮਾਲਕ ਆ, ਉਹ ਕੌਣ ਆ ਜੀ, ਪਤਾ?
ਇਹ ਕਰਮਜੀਤ ਭੰਮੀਪੁਰੇ ਦਾ ਵਾ।
ਭੰਮੀਪੁਰੇ ਦਾ।
ਹਾਂਜੀ, ਤੇ ਜਿਹੜੇ ਅੱਜ ਸਾਡੇ ਇਹਨਾਂ ਨੇ ਕੀਤੀ ਹੈ, 4 ਵਜੇ ਤੋਂ ਲੈ ਕੇ ਸਾਡੇ ਮੈਂਬਰ ਜਿਹੜੇ ਸਾਰੇ ਜਿਹੜੇ ਮੋਹਤਬਾਰ ਸੀਗੇ ਤੇ ਉਹ ਸਾਰਿਆਂ ਨੂੰ ਚੱਕ ਕੇ ਲੈ ਕੇ ਗਏ ਹੈਗੇ।
ਜਿਹੜਾ ਕਰਮਜੀਤ ਆ, ਉਹਦਾ ਕੋਈ ਪਿੰਡ ਨਾਲ ਵੀ ਸੰਬੰਧ ਹੈਗਾ ਜੀ?
ਨਹੀਂ, ਪਿੰਡ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ ਉਹਦਾ। ਨਹੀਂ ਜੀ, ਨਹੀਂ ਜੀ, ਉਹ ਸੰਬੰਧ ਨਹੀਂ ਹੈਗਾ।
ਠੀਕ ਹੈ ਜੀ।
ਸਾਡਾ।